ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਆ ਵੀਰ ਜੀ ਸਾਰੇ? ਠੀਕ ਠਾਕ, ਵਧੀਆ। ਆਪਾਂ ਆ ਗਏ ਸੀਗੇ ਵੱਢਣ। ਬਾਈ ਉਹਨਾਂ ਨੂੰ ਟਾਈਮ ਤਾਂ ਦਿੱਤਾ ਸੀਗਾ 9 ਵਜੇ ਦਾ ਤੇ ਮੈਂ ਚਲਿਆ ਗਿਆ ਕਿਤੇ ਬਾਹਰ। ਇੱਕ ਆਪਣੇ ਕ੍ਰਾਸ ਦੇ ਸੀਗੇ ਟੁੱਟੇ ਹੋਏ ਨਾਟ, ਉਹ ਪਾਏ ਨਹੀਂ ਸੀਗੇ, ਕੱਲ੍ਹ ਵਾਲੀ ਵੀਡੀਓ 'ਚ ਮੈਂ ਵਿਖਾਇਆ ਵੀ ਸੀਗਾ। ਇਹਦਾ ਕਰਕੇ ਹੋ ਗਏ ਆਪਾਂ ਲੇਟ, ਨਾਟ ਨੂਟ ਪਾਉਣੇ ਪਏ, ਲੇਟ ਹੋ ਗਏ। ਪਹੁੰਚ ਗਏ ਹਾਂ। ਔਰ ਇਹ makki ਖੜੇ ਬਾਈ ਉਹਨਾਂ ਦਾ ਟਰੈਕਟਰ ਟਰੂਕਟਰ ਸਾਰਾ ਕੁਝ ਹੈਗੇ ਆ 5-6 ਕਿੱਲੇ। ਤੇ ਕੰਪਨੀ ਵਾਲੇ ਵੀ ਆਉਂਦੇ ਅੱਜ, ਵੇਖਦੇ ਆ ਕੀ ਕਰਦੇ ਆ। ਇੱਕ ਤਾਂ ਚਾਦਰ ਲੈ ਕੇ ਆਉਣ ਲੱਗੇ ਆ, ਇੱਕ ਤਾਂ ਚਾਦਰ ਲੈ ਕੇ ਆਉਂਦੇ ਬਾਈ ਉਹ, ਤੇ ਇੱਕ ਸ਼ਾਇਦ ਸਾਨੂੰ ਡਾਊਟ ਜਿਹਾ ਹੋਇਆ ਸੀਗਾ ਵੀ ਗੈਪ ਡਰਮ ਵੀ ਵਿੰਗਾ ਵਾ, ਉਹ ਵੀ ਬਦਲਣ ਵਾਲਾ ਵਾ। ਦੇਖਦੇ ਆ ਕੀ ਕਰਦੇ ਆ ਕੇ। ਚਲਾਤੀ ਹੈ ਮਸ਼ੀਨ, ਤੁਰ ਪਈ ਹੈ, ਹੋ ਗਈ ਹੈ। ਤੇ ਬਾਈ ਹੁਣੀ ਵੀ ਲੈ ਕੇ ਹੋ ਗਏ ਮਗਰ ਤਿਆਰ। ਉਹ ਸਾਡੇ makki ਆ ਡਿੱਗੀ ਹੈ ਇੱਕ ਉਰੇ ਰੋਜ਼, ਤੇ ਸੂਰ ਬਹੁਤ ਆ, ਇਹਨਾਂ ਨੇ makki ਤੋੜੀ ਬਹੁਤ ਹੋਈ ਹੈ। ਉਰੇ ਆਹ ਆਰਮੀ ਵਾਲਾ ਅੱਡਾ ਵਾ ਇੱਥੇ, ਇਹਦੇ ਕਰਕੇ ਏਅਰ ਫੋਰਸ ਦਾ, ਇੱਥੇ ਉਹ ਜਹਾਜ਼ਾਂ ਨੂੰ ਸਿਖਲਾਈ ਜੀ ਕਰਦੇ ਆ, ਟ੍ਰੇਨਿੰਗ ਸੈਂਟਰ ਜਾਂ ਜਿਵੇਂ ਕਹਿ ਲਓ ਉਹ ਸਿਸਟਮ ਆ। ਮਸ਼ੀਨ ਹੋ ਗਈ ਟਰੈਕਟਰ ਦੀ ਪਰਲੀ ਸਾਈਡ। ਇੱਕ ਨਾ ਬਈ ਇਹ ਨਾ ਦੂਜਾ ਹੁਣ ਅਸੀਂ ਚੈੱਕ ਕੀਤਾ ਸੀਗਾ, ਨਟ ਪਾਏ ਸੀ ਕ੍ਰੋਸ ਦੇ, ਅਤੇ ਉਹ ਜਦੋਂ ਕੱਲ੍ਹ ਕ੍ਰੋਸ ਟੁੱਟਿਆ, ਪਰਸੋਂ, ਜਦੋਂ ਪਰਸੋਂ ਕ੍ਰੋਸ ਟੁੱਟਿਆ ਅਤੇ ਉਦੋਂ ਫਿਰ ਉਹ ਬਰਮ ਬਾਡੀ 'ਚ ਵੱਜਿਆ ਅਤੇ ਉਹ ਬਰਮ ਬਾਡੀ ਉਹਨੇ ਉੱਥੋਂ ਪਾੜਤੀ ਆ। ਵੇਖਦੇ ਹਾਂ ਫਿਰ ਹੁਣ ਕੰਪਨੀ ਵਾਲੇ ਕੀ ਕਹਿੰਦੇ ਆ ਯਾਰ, ਮੈਨੂੰ ਨਹੀਂ ਐਡੀ ਵਧੀਆ ਲੱਗੀ ਸਿਸਟਮ ਯਾਰ, ਇੰਨੀ ਬ੍ਰੇਕ ਡਾਊਨ ਆਈ ਆ, ਇੰਨੀ ਬ੍ਰੇਕ ਡਾਊਨ ਆਈ ਆ, ਗੱਲ ਹੀ ਛੱਡ ਦਿਓ। ਹੁਣ ਨੁਕਸਾਨ ਇਹਨਾਂ ਦੀ ਵਜ੍ਹਾ ਨਾਲ ਹੋਣਾ, ਫਿਰ ਉਹਨਾਂ ਨੇ ਕਹਿਣਾ ਨਹੀਂ ਅਸੀਂ ਇਹ ਨਹੀਂ ਬਦਲ ਸਕਦੇ, ਅਸੀਂ ਐਂ ਨਹੀਂ ਕਰ ਸਕਦੇ। ਹੁਣ ਜਦੋਂ ਨੁਕਸਾਨ ਤਾਂ ਨੁਕਸਾਨ ਹੀ ਆ ਬਈ, ਹੋਇਆ ਤਾਂ ਇਹਨਾਂ ਦੀ ਵਜ੍ਹਾ ਨਾਲ ਹੀ ਆ ਹੈ ਨਾ, ਅਤੇ ਫਿਰ ਆਪਾਂ ਕੀ ਕਰ ਸਕਦੇ ਹਾਂ ਇਹਦੇ 'ਚੋਂ। ਉਹਦਾ ਜਦੋਂ ਨਟ ਤੋੜੇ ਟੁੱਟੇ ਆਪਾਂ ਉਦੋਂ ਹੀ ਰੋਕ ਲਈ, ਉਦੋਂ ਹੀ ਤਾਂ ਵੱਜਿਆ। ਉਹ ਕ੍ਰੋਸ ਜਿਹਾ ਦਿੱਤਾ ਹੀ ਗਲਤ ਹੋਇਆ, ਇੰਨੇ ਕ੍ਰੋਸ ਯਾਰ ਦਿੱਤੇ ਪਏ ਆ, ਗੱਲ ਛੱਡ ਦਿਓ। ਜੋ ਤੁਸੀਂ ਚੈਨ ਪਾਤੀ, ਤੁਸੀਂ ਕ੍ਰੋਸ ਗਾਂਹ ਪਾ ਦਿਓ, ਉੱਥੇ ਕਿਹੜਾ ਉਹ ਟੇਢਾ ਪੈਂਦਾ। ਹੁਣ ਮੇਰੀ ਕੱਲ੍ਹ ਅਮਰਜੀਤ ਨਾਲ ਹੋਈ ਸੀਗੀ ਗੱਲ, ਉਹ ਮੈਂ ਉਹਨੂੰ ਕਿਹਾ ਵੀ 4-5 ਕਿਲੋਮੀਟਰ ਆਪਾਂ ਤਾਂ ਜਾਂਦੇ ਹਾਂ, ਵੀ ਉਨਾ ਕੁ ਏਰੀਆ ਹੀ ਆ 4-5 ਕਿਲੋਮੀਟਰ ਦਾ ਹੀ। ਅਤੇ ਇੰਨੀ ਕੁ ਤਾਂ ਯਾਰ ਪਿੰਡ ਦੀ ਵੀ ਹੁੰਦੀ ਆ। ਹੁਣ ਪਿੰਡੋਂ ਸਾਡਾ ਘਰ ਹੀ ਕਿਲੋ 1.5 ਕਿਲੋਮੀਟਰ, ਜੇ ਅਸੀਂ ਪਿੰਡ 'ਚ ਨੂੰ ਮਸ਼ੀਨ ਲੈ ਕੇ ਆਉਂਦੇ, ਕਿਸੇ ਪਾਸੇ ਨੂੰ ਜਾਂਦੇ, ਸਾਨੂੰ 4-5 ਕਿਲੋਮੀਟਰ ਵਾਟ ਬਣ ਹੀ ਜਾਂਦੀ ਹੈ। ਅਤੇ ਕਹਿੰਦਾ ਜਾਂ ਤਾਂ ਕਪਲੀਨ ਕੱਢ ਲਿਆ ਕਰੋ, ਅਤੇ ਕਪਲੀਨ ਤਾਂ ਕੱਢੀ ਹੋਈ ਹੁੰਦੀ ਹੈ ਵੈਸੇ। ਅਤੇ ਕਹਿੰਦਾ ਕ੍ਰੋਸ ਖੋਲ੍ਹ ਲਿਆ ਕਰੋ। ਯਾਰ ਕ੍ਰੋਸ ਐਂ ਘੰਟਾ ਘੰਟਾ ਲਾ ਕੇ ਬਾਈ ਰੋਜ਼ ਪਹਿਲਾਂ ਖੋਲ੍ਹਾਂਗੇ, ਫਿਰ ਕਸਾਂਗੇ, ਅਤੇ ਉਦੋਂ ਬਿਹਤਰ ਆ ਯਾਰ ਤੁਸੀਂ ਚੀਜ਼ ਆਪਦੀ ਚੰਗੀ ਲਾਓ, ਹੈ ਨਾ। ਅਤੇ ਗਲਤ ਚੀਜ਼ਾਂ ਜਿਹੜੀਆਂ ਇਹ ਦੇ ਰਹੀ ਹੈ ਕੰਪਨੀ, ਮੈਨੂੰ ਤਾਂ ਨਹੀਂ ਐਡਾ ਵਧੀਆ ਲੱਗਿਆ ਕੋਈ ਫੋਰ ਵੀਲ ਵਾਲਾ ਸਿਸਟਮ ਇਹਨਾਂ ਦਾ।
ਆ ਜਾ ਭਾਈ, ਆ ਜਾ, ਰਹਿਣ ਦੇ ਤੂੰ, ਇਹਨਾਂ ਦੀ ਨਾ ਸੁਣ।
ਆ ਵੀਰੇ ਆਹ ਬਣਾ ਕੇ ਭੇਜੀ ਆ, ਆਹ ਕਰ ਲਾ ਚੈੱਕ। ਮੈਂ ਇਹ ਕਸਨੀ ਪਤਾ ਨਹੀਂ ਕਿੱਥੇ ਆ ਇਹ। ਅਤੇ ਇਹ ਇੱਥੇ ਲਾਈ, ਇਹਨੂੰ ਤਾਂ ਕਰਕੇ ਲਾ ਦੇ।
ਨਵੇਂ ਸਾਲ ਦਾ।
ਇਹਦਾ ਕੀ ਆਸਰਾ ਹੋਊਗਾ ਬਾਈ?
ਚਾਹੀਦੀ ਇੱਥੇ ਤੱਕ ਆ, ਇੰਨੀ ਤੱਕ।
ਇਹਨਾਂ ਨੂੰ ਇਕੱਲਾ ਇਹ ਨਹੀਂ ਪਤਾ ਵੀ ਉਹ ਇਕੱਲੇ ਦਾਣੇ ਹੀ ਰੋਕਣੇ ਆ, ਜੇ ਬਰਮ ਦੇ ਸੰਨ 'ਚ ਤੇ ਛੱਲੀ ਆ ਗਈ ਅਤੇ ਇਹਦੇ ਚਾਦਰ ਦੇ ਤੇ ਫੇਰ ਯਾਰ ਪਤਾ ਨਹੀਂ ਕੀ ਸੋਚ ਕੇ ਬੰਦੇ ਰੱਖਿਆ, ਮੈਂ ਤਾਂ ਇਹ ਹੈਰਾਨ ਆ ਇਹਨਾਂ 'ਤੇ।
ਮੈਂ ਆ ਬਾਈ ਨੂੰ ਉਹੀ ਗੱਲ
ਆਹ ਮਟੀਰੀਅਲ ਆ ਬਾਈ, ਆਹ ਵੀ ਦੇਖ ਲੈ। ਵੱਢ ਕੇ ਤਾਂ ਆਪਾਂ ਆ ਗਏ ਸੀਗੇ ਜੀ, ਅਤੇ ਬਾਈ ਹੁਣੀ ਆਏ ਹੋਏ ਆ।
ਆਏ ਨਹੀਂ ਨਿਕਲਦੇ ਘੁਮਾਉਣੇ ਤੂੰ।
ਬਾਈ ਗੋਰਾ ਆਇਆ dasmesh 'ਚ, ਗੁਰਪ੍ਰੀਤ
ਕਾਹਨੂੰ ਬਾਬੇ, ਸਾਡੀ ਨਾ ਵੀਡੀਓ ਬਣਾ, ਸਾਡੀ ਤਾਂ ਬਣਾਉਣ ਦਾ ਕੋਈ ਫਾਇਦਾ ਵੀ ਨਹੀਂ।
ਉਹ ਨਹੀਂ, ਤੇਰਾ ਨਹੀਂ ਉਹ ਕਰਦਾ ਯਾਰ, ਤੂੰ ਟੈਨਸ਼ਨ ਨਾ ਲੈ।
ਕਰੀ ਜਾਂਦੇ ਆ ਸੈੱਟ। ਕਰੋ ਚੈੱਕ,
ਨਹੀਂ ਨਹੀਂ ਨਹੀਂ, ਤੂੰ ਨਾ ਟੈਨਸ਼ਨ ਤੇਰਾ।
ਜਿਹੜਾ ਗੈਪ ਡਰਮ ਵਿੰਗਾ ਹੋਇਆ ਉਹ ਪਾਉਣ ਆਏ ਆ।
ਇਧਰੋਂ ਘੁਮਾ ਦੇ ਬਸ, ਘੁਮਾ ਦੇ ਉਧਰੋਂ।
ਵਧੀਆ, ਆਪਾਂ ਨੂੰ ਤਾਂ ਕੋਈ ਹੋਰ ਕੰਪਨੀ ਖਿੱਚੂ, ਪਹਿਲਾਂ dasmesh 'ਚ ਲੱਗੇ ਹੋਏ ਸੀ।
ਉਧਰ ਉਧਰ।
ਕਰੋ ਚੈੱਕ। ਬਾਈ ਹੁਣੀਆਂ ਦੇ ਸਾਡੀ ਵੀਡੀਓ ਨਾ ਬਣਾ। ਇਹ ਬਾਈ ਆਪਾਂ ਤਾਂ ਬਣਾਉਂਦੇ ਆ ਆਪਦੇ ਪੇਜ ਲਈ,
ਇਹਦਾ ਪੇਜ ਬਣਾਉਣਾ ਯਾਰ ਬਾਈ ਨੇ, ਠੀਕ ਆ, ਉਹਦੇ ਨਾਲ ਟੈਨਸ਼ਨ ਲੈ ਤੂੰ ਸਾਨੂੰ
ਨਾਲੇ ਯਾਰ ਬੰਦਿਆਂ ਦਾ ਕੀ ਰੋਲ ਆ,
ਤੁਹਾਡਾ ਤਾਂ ਕੀ ਰੋਲ ਆ ਯਾਰ।
ਚੱਲਦੀਆਂ ਚੀਜ਼ਾਂ ਯਾਰ ਸੌ ਉਹ ਪਾਈ ਲਾਉਣ ਤੇ ਖੋਲ ਲਿਆ,
ਉਹ ਆ ਜਾਓ ਕਰਾ, ਖਿੱਚੋ ਕਰਾ, ਸੱਦੀ ਕਰਾਓ, ਵੇੜੋ ਕੰਮ ਯਾਰ, ਮੈਂ ਕਾਹਨੂੰ ਹਨੇਰਾ ਕਰੂੰਗੀ ਤੁਹਾਨੂੰ।
ਆਹ ਰਬੜ ਵਾਲੀ ਖੋਲਣੀ ਹੈਗੀ।
ਕੱਢਦੇ ਆ।
ਨਹੀਂ ਖੋਲਣੀ, ਆ ਜਾਓ ਕਰ।
ਆਹ ਕਰੋ ਚੈੱਕ ਬਾਈ, ਆਹ ਕੰਮ ਕੀਤਾ ਇਹਨਾਂ ਨੇ ਸਿਰਾ।
ਆ ਰਾਜੂ ਯਾਰ,
ਪਰਸੋਂ ਫੇਰ
ਇਹਦੇ 'ਚ ਪਹਿਲਾਂ ਝਾਂਜਰ ਬੈਰਿੰਗ ਹੁੰਦਾ ਵਾ, ਇਹਨਾਂ ਨੇ ਆਹ ਬੈਰਿੰਗ ਪਾ ਤਾ ਟੇਪਰ ਗੋਲੀ ਵਾਲਾ,
ਰੱਜ।
ਕੱਲ ਦਾ ਨਹੀਂ ਪਤਾ, ਪਰਸੋਂ ਬੱਕਰੀਆਂ ਆਈਆਂ।
ਬਹੁਤ ਵਧੀਆ ਸੌਦਾ। ਕਰੋ ਇੱਕ ਚੇਂਜਰ ਪੁਲੀ ਦੇ ਗੈਪ ਡਰਮ ਵਾਲੀ ਦੇ ਪਾਤਾ, ਝਾਂਜਰ ਬੈਰਿੰਗ ਦੀ ਥਾਂ 'ਤੇ ਟਿੱਪਰ
ਕੱਲ
ਹਾਂ
ਗੋਲੀ ਵਾਲਾ ਬੈਰਿੰਗ ਪਾਤਾ। ਬਹੁਤ ਵਧੀਆ ਸੌਦਾ। ਉਹ ਟੁੱਟ ਜਾਂਦਾ ਬਹੁਤ ਜਲਦੀ, ਜਾਲੀ ਘਸ ਜਾਂਦੀ ਹੈ। ਇਹਦੀ ਲਾਈਫ ਵੱਧ ਹੋਊਗੀ ਨੋਰਮਲ ਨਾਲੋਂ। ਇਹ ਤਾਂ ਫਿਰ ਆਪਾਂ ਦੂਜੀ ਦੇ ਹੀ ਪਾ ਸਕਦੇ ਨਾ ਇਹ।
ਉਹ ਹੌਜੰਗ ਬਣਾਉਣਾ,
ਉਹ ਤਾਂ ਸੇਮ ਹੀ ਹੁੰਦਾ, ਉਹ ਤਾਂ ਭਾਵੇਂ ਊਂ ਲੈ ਲਵੇ।
ਨਾ, ਉਹ ਬਦਲਣਾ ਪੈਣਾ।
ਹੌਜੰਗ ਬਦਲਣਾ ਪੈਣਾ।
ਹੋ ਜਾਂ
ਉਹੀ ਕਹਿਣਾ,
ਉਹ ਘੱਟ ਪੈਪ ਵਾਲਾ ਵਾ।
ਉਹ ਵੱਡਾ ਕਰਿਆ ਹੋਇਆ, ਉਹ ਹੈ ਵੀ ਵੱਡਾ ਗਾ।
ਕੈਂ ਕੱਪੜੇ ਨਾ
ਬੜਾ ਤਾਂ ਨਹੀਂ ਵੀਰੇ ਕਿਹੜਾ ਕੱਪੜਾ ਕੱਢੀਏ।
ਤਾਂ ਜੜ ਪਈ ਉਹ ਕੱਪੜਾ ਖਾਈ ਤੂੰ ਯਾਰ।
ਬਹੁਤ ਵਧੀਆ ਸੌਦਾ ਉਹਦਾ। ਐਲੀਵੇਟਰ ਆਪਣਾ ਲੈ ਗਿਆ ਸੀਗਾ, ਹੋ ਗਿਆ ਸੈੱਟ। ਕਰਦੇ ਹਾਂ
ਰੋਟੀ ਪਾ ਲੈ।
ਪੱਟ ਕੇ ਬੈਰਿੰਗ
ਰੋਟੀ ਪਾ ਕੋਟੀ ਤੇਰਾ ਸਲਿੱਪ ਕਰਕੇ
ਇਹ ਨਾ
ਅਤੇ
ਪਊਗੀ।
ਪਊਗੀ ਕੋਟੀ, ਕਿਉਂ ਨਾ ਪਊਗੀ।
ਕੱਟਦੇ ਹਾਂ ਗੈਪ ਡਰਮ। ਆਪਣਾ ਟੁੱਟਿਆ ਸੀ ਕ੍ਰੋਸ, ਉਹਦੀ ਵਜ੍ਹਾ ਨਾਲ ਬਰਮ ਬਾਡੀ ਪਾੜ ਗਈ। ਵੇਖੋ, ਕਰੋ ਚੈੱਕ। ਵੇਖਦੇ ਹਾਂ ਕੀ ਕਹਿੰਦੀ ਹੈ ਕੰਪਨੀ ਹੁਣ। ਫਾਲਟ ਤਾਂ ਇਹਨਾਂ ਦਾ ਹੀ ਆ, ਉਰੇ ਕ੍ਰੋਸ ਦੇਣ ਦਾ ਕੋਈ ਮਤਲਬ ਨਹੀਂ ਜਿਹੜਾ ਉਰੇ ਕ੍ਰੋਸ ਹੈ।
ਜਿਹੜਾ ਨਾ ਦਈ ਵੀਰੇ ਹੱਥਾਂ ਵਿੱਚ।
ਆਪਾਂ ਨੂੰ ਦੇ ਗਿਆ ਜੀ ਪਿਛਲੀ ਚੈਨ ਦਾ ਕਵਰ, ਕਰੋ ਚੈੱਕ। ਇਹ ਆਪਣਾ ਟੁੱਟ ਗਿਆ ਸੀਗਾ, ਇਹ ਇਹਨਾਂ ਨੇ ਕਰਤਾ ਆਪਣੇ ਕੋਲੇ ਪਹੁੰਚਦਾ। ਨਟ ਨੂਟ ਸਾਰੇ ਵਿੱਚ ਆ। ਤੇ ਹੁਣੇ ਹੀ ਗਏ ਆ ਬਾਈ ਹੁਣੀ, ਕਰਤਾ ਆਪਾਂ ਫਿੱਟ। ਵੀਡੀਓ ਆਪਾਂ ਉਹ ਵੀ ਬਣਾਉਣੀ ਸੀ ਗੈਪ ਡਰਮ ਦੀ ਵੀ। ਵੇਖੋ, ਨਵਾਂ ਗੈਪ ਡਰਮ ਆ ਬਿਲਕੁਲ, ਸਟੀਲ ਦੀਆਂ ਬੱਤੀਆਂ ਲੱਗੀਆਂ ਉੱਪਰ, ਅਤੇ ਆਹ ਜਿਹੜੀ ਆਹ ਸਪੋਰਟ ਲੱਗੀ ਹੈ, ਇਹ ਪਹਿਲਾਂ ਨਹੀਂ ਸੀ ਲੱਗੀ ਹੋਈ। ਜਿਹੜਾ ਪਹਿਲਾਂ ਆਪਾਂ ਪਾਇਆ ਸੀਗਾ, ਇਹ ਹੁਣ ਹੀ ਲੱਗੀ ਇਹਦੇ। ਅਤੇ ਵੇਖੋ ਕਿਵੇਂ ਚੱਲਦਾ। ਹੁਣੇ ਹੀ ਗਏ ਆ ਬਾਈ ਹੁਣੀ, ਫੋਨ ਹੋ ਗਿਆ ਸੀ ਲੋ, ਵੀਡੀਓ ਬਣਾ ਨਹੀਂ ਹੋਈ। ਅਤੇ ਉਹ ਵੀ ਵਿਖਾਉਣਾ ਸੀ ਜਿਹੜਾ ਪਹਿਲਾਂ ਵਾਲਾ ਗੈਪ ਡਰਮ ਵਿੰਗਾ ਹੋ ਗਿਆ। ਅਤੇ ਯੂਨੀਅਨ ਵਾਲਾ ਝੰਡਾ ਕਰੋ ਚੈੱਕ, ਟਕਾਉਂਦਾ। ਅਤੇ ਉਹ ਪਲੇਟ ਤਾਂ ਆਪਣੀ ਫਿੱਟ ਆਈ ਨਹੀਂ ਸੀਗੀ, ਅਤੇ ਉਹ ਤਾਂ ਆਪਾਂ ਕਰਤੀ ਆ ਵਾਪਸ, ਸਵੇਰੇ ਕਰਦੇ ਹਾਂ ਗੱਲ। ਉਹ ਤਾਂ ਸਹੀ ਨਹੀਂ ਸੀਗੀ। ਭਵਨ ਵੀਰ ਨੂੰ ਵੀ ਮੈਂ ਕਰਾਈ ਸੀਗੀ ਚੈੱਕ ਗੱਲ, ਭਵਨ ਸਾਹਿਬ ਨੂੰ, ਅਤੇ ਉਹ ਵੀਰ ਨੇ ਵੀ ਕਿਹਾ ਵੀ ਨਹੀਂ, ਇਹ ਚੀਜ਼ ਨਹੀਂ ਸੈੱਟ ਰਹਿਣੀ, ਅਤੇ ਆਪਾਂ ਉਹ ਕਰਤੀ ਸੀ ਵਾਪਸ।
ਅਤੇ ਹੁਣ ਦੁਬਾਰਾ ਉਹਨਾਂ ਤੋਂ ਕਰਦੇ ਹਾਂ, ਕੋਈ ਹੋਰ ਤਿਆਰ ਕਰਾਵਾਂਗੇ, ਕਿਉਂਕਿ ਉਹ ਨਹੀਂ ਸਹੀ ਸੀ। ਇੱਕ ਜਿੱਦਾਂ ਨਿਊ ਗੁਰਦੀਪ ਦੇ ਕਟਰ 'ਤੇ ਆਉਂਦੀ ਹੈ, ਜੇ ਉਸ ਤਰ੍ਹਾਂ ਲੱਗੇ ਤਾਂ ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹ ਸਿਰਫ ਇਕੱਲੀ ਪਲੇਟ ਨਾਲ ਉਹ ਕਰਨ ਨੂੰ ਫਿਰਦਾ, ਪਰ ਉਹ ਇਕੱਲੀ ਪਲੇਟ ਨਹੀਂ ਬਾਈ ਜੀ, ਉਹਦੇ ਮੂਹਰੇ ਪਟਾ ਵੀ ਲੱਗੂਗਾ। 5 ਇੰਚੀ ਘੱਟ ਤੋਂ ਘੱਟ ਪਟਾ ਲੱਗੂਗਾ ਜਿਹੜਾ ਰੋਕੂਗਾ, ਫਿਰ ਉਹ ਫਰੰਟ ਔਗਰ ਦੇ ਸਾਹਮਣੇ ਤੱਕ ਹੋਊਗਾ। ਜਿਵੇਂ ਆਪਾਂ ਪਟਾ ਲਾਇਆ, ਇਹ ਫਰੰਟ ਔਗਰ ਦੇ ਉੱਪਰ ਰਹਿ ਜਾਂਦਾ, ਉਹ ਫਰੰਟ ਔਗਰ ਤੋਂ ਅੱਗੇ ਲੱਗੂਗਾ, ਅੱਗੇ ਤੱਕ ਹੋਊਗਾ ਅਤੇ ਫਿਰ ਉਹ ਸਹੀ ਰਹੂਗਾ ਅਤੇ ਫਿਰ ਹੋ ਜੂਗਾ ਸੈੱਟ। ਬਾਕੀ ਕੰਪਨੀ ਗੱਲ ਤਾਂ ਸੁਣਦੀ ਆ, ਬਹੁਤ ਵਧੀਆ ਗੱਲ ਆ, ਅਤੇ ਸਰਵਿਸ ਵੀ ਬਹੁਤ ਆ, ਬਹੁਤ ਜ਼ਿਆਦਾ ਸਰਵਿਸ ਆ। ਇਹ ਨਹੀਂ ਵੀ ਸਰਵਿਸ ਨਹੀਂ ਹੈਗੀ, ਬਥੇਰੀ ਸਰਵਿਸ ਆ, ਹੱਦ ਤੋਂ ਵੱਧ ਸਰਵਿਸ ਆ। ਪਰ ਫੋਲਟ ਮੇਰੀ ਭਵਨ ਵੀਰ ਨਾਲ ਵੀ ਗੱਲ ਹੋਈ ਸੀਗੀ, ਉਹ ਆਂਦੇ ਵੀ ਸਾਨੂੰ ਤਾਂ ਇੰਨਾ ਨਹੀਂ ਉਹ ਦਿੱਕਤ ਪਰੇਸ਼ਾਨੀ ਹੋਈ। ਅਤੇ ਨਿੱਝਰ ਵੀਰ ਨਾਲ ਵੀ ਗੱਲ ਕਰਵਾਈ ਸੀਗੀ ਭਵਨ ਵੀਰ ਨੇ, ਅਤੇ ਉਹ ਆਂਦੇ ਵੀ ਸਾਨੂੰ ਨਹੀਂ ਪਰੇਸ਼ਾਨੀ ਆਈ ਕੋਈ ਵੀ, ਅਤੇ ਸਾਡੀ ਤਾਂ ਮਸ਼ੀਨਾਂ ਵਧੀਆ ਚੱਲਦੀਆਂ ਵਾ। ਪਰ ਆਪਾਂ ਨੂੰ ਪਤਾ ਨਹੀਂ ਕੀ ਗੱਲ ਕਿਉਂ ਆਈ ਪਰੇਸ਼ਾਨੀ ਇੰਨੀ ਹੋਈ ਬ੍ਰੇਕ ਡਾਊਨ ਦੀ। ਕਾਫੀ ਬ੍ਰੇਕ ਡਾਊਨ ਆਪਾਂ ਨੂੰ ਜ਼ਿਆਦਾ ਹੀ ਹੁੰਦੀ। ਇੱਕ ਗੱਲ ਹੋਰ ਵੀਰ ਜੀ, ਜਿਹੜਾ ਗੈਪ ਡਰਮ ਆ, ਉਹਦੀਆਂ ਜਿਹੜੀਆਂ ਪੱਤੀਆਂ ਇਹ ਬਿਲਕੁਲ ਬੰਦ ਸੀਗੀਆਂ, ਇਹਦੀਆਂ ਆਪਾਂ ਪਹਿਲਾਂ ਹੀ ਉਹ ਦੇਖੋ ਖੋਲ੍ਹ ਕੇ ਲਾਈਆਂ। ਹੁਣ ਕਰੋ ਚੈੱਕ, ਉਹ ਵੇਖੋ ਮਾੜੀ ਮਾੜੀ ਹੈਗੀ ਨਾ, ਉਹਨਾਂ ਦੇ ਉਹ ਗੈਪ ਡਰਮ ਦੇ ਜਮਾਂ ਬਿਲਕੁਲ ਬਰੋਬਰ ਸੀਗੀ, ਪੂਰਾ ਵੀ ਜਗ੍ਹਾ ਨਹੀਂ ਸੀਗੀ ਉਹਦੇ। ਮੈਂ ਵਿਖਾਉਣਾ ਗਾਂਹ ਕਰਕੇ, ਆਹ ਵੇਖੋ ਆਹ ਚੀਜ਼, ਇਹ ਚੀਜ਼ ਉਹਦੇ ਬਿਲਕੁਲ ਨਹੀਂ ਸੀਗੀ, ਫਿਰ ਸਿੱਧਾ ਹੀ ਉੱਪਰ ਹੀ ਸੀਗਾ। ਜਿਹੜੇ ਉਹ ਗੈਪ ਡਰਮ ਦੀਆਂ ਪੱਤੀਆਂ ਸੀਗੀਆਂ ਉਹਨਾਂ 'ਚ ਚੱਲ ਨਹੀਂ ਸੀਗੀ, ਉਹਨਾਂ 'ਚ ਖਾਂਚਾ ਜਿਹਾ ਨਹੀਂ ਕੱਢਿਆ ਹੋਇਆ ਸੀਗਾ, ਅਤੇ ਫਿਰ ਉਹਦੇ ਕਰਕੇ ਉਹ ਪ੍ਰੋਬਲਮ ਆਉਂਦੀ ਸੀਗੀ। ਅਤੇ ਹੁਣ ਵੇਖੋ ਚੱਲੇ ਵਧੀਆ, ਆਪਾਂ ਤਾਂ ਇਹੀ ਕਹਿੰਦੇ ਹਾਂ ਵਧੀਆ ਚੱਲੇ। ਉਹ ਬਈ ਆਪਣੀ ਜਿਹੜੀ ਸ਼ੀਲਡ ਵਿੰਗੀ ਹੋ ਗਈ ਸੀ, ਉਹ ਆਪਾਂ ਐਲੀਵੇਟਰ ਲਾਉਣਾ ਕਰਕੇ ਲਾਹਤੀ ਸੀਗੀ, ਕਿਉਂਕਿ ਆਪਾਂ ਨੂੰ ਕਣਕ 'ਚ ਵੀ ਥੋੜ੍ਹੀ ਜਿਹੀ ਆਈ ਸੀਗੀ ਪ੍ਰੋਬਲਮ ਚੋਕਿੰਗ ਵਾਲੀ ਸਮੱਸਿਆ ਦੀ, ਅਤੇ ਉਹ ਚੋਕਿੰਗ ਉਹਦੇ ਕਰਕੇ ਹੀ ਹੁੰਦਾ ਸੀਗਾ ਚੋਕ ਥਰੈਸ਼ਰ। ਅਤੇ ਵੀ ਉਹ ਜਿਹੜੀਆਂ ਪੱਤੀਆਂ ਸੀਗੀਆਂ ਥਰੈਸ਼ਰ ਦੀਆਂ ਵੀ ਉਹ ਸਹੀ ਨਹੀਂ ਸੀਗੀਆਂ, ਉਹ ਪੱਤੀਆਂ ਸਹੀ ਨਾ ਹੋਣ ਕਾਰਨ ਥ੍ਰੈਸ਼ਰ ਚੋਕ ਹੁੰਦਾ ਸੀਗਾ। ਇੱਕ ਯਾਰ ਸਾਨੂੰ ਛੋਟੀ ਜਿਹੀ ਕਮੀ ਹੋਰ ਲੱਗੀ ਵੀ ਮੈਂ ਤੁਹਾਨੂੰ ਦਿਖਾਉਣਾ, ਜਿਵੇਂ ਉਰੇ ਆ ਸ਼ਾਫਟ ਆ, ਇਹਦੇ ਉੱਤੇ ਇਹਨਾਂ ਨੂੰ ਉਹ ਚੱਕਰ ਜਿਹੜੇ ਨਾ ਵੀ ਚੱਕਰ ਦਾ ਪਤਾ ਲੱਗਦਾ, ਉਹ ਸੈਂਸਰ ਜਿਹਾ ਉਰਲੀ ਸਾਈਡ ਵੀ ਦੇਣਾ ਚਾਹੀਦਾ ਵਾ, ਕਿਉਂਕਿ ਹੁਣ ਅੱਗੇ ਵਾਂਗੂ ਤਾਂ ਉਰੇ ਤਾਰ ਤਾਂ ਆਉਂਦੀ ਨਹੀਂ ਗੀ ਅਤੇ ਸੈਂਸਰ ਹੀ ਲੱਗਾ ਹੁੰਦਾ। ਮੈਂ ਉੱਧਰ ਵਿਖਾਉਣਾ, ਉੱਧਰਲੀ ਸਾਈਡ 'ਤੇ। ਅਤੇ ਜੇ ਉਹ ਪਿਛਲੇ ਥ੍ਰੈਸ਼ਰ 'ਤੇ ਵੀ ਲੱਗਾ ਹੋਵੇ ਫਿਰ ਆਪਾਂ ਨੂੰ ਇਹ ਸਮੱਸਿਆ ਨਹੀਂ ਆਉਂਦੀ। ਅਤੇ ਆਹ ਕਰੋ ਚੈੱਕ, ਜਿਵੇਂ ਆਹ ਲੱਗਾ ਇਵੇਂ ਜੇ ਦੂਜੇ ਥ੍ਰੈਸ਼ਰ 'ਤੇ ਵੀ ਲੱਗਿਆ ਹੋਵੇ ਡਬਲ ਵਾਲੇ 'ਤੇ, ਫਿਰ ਆਪਾਂ ਨੂੰ ਚੋਕਿੰਗ ਦੀ ਸਮੱਸਿਆ ਦਾ ਪਤਾ ਲੱਗ ਸਕਦਾ, ਕਿਉਂਕਿ ਜਦੋਂ ਉੱਪਰ ਹੋਊਗਾ ਸਕਰੀਨ 'ਤੇ ਆਉਂਦਾ ਹੋਊਗਾ ਅਤੇ ਫਿਰ ਉਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਰਹੂਗਾ। ਕਿਉਂਕਿ ਹੁਣ ਇਹ ਜਦ ਚੋਕ ਹੋ ਜਾਂਦਾ, ਬੈਲਟਾਂ ਦਾ ਧੂੰਆਂ ਨਿਕਲਦਾ, ਉਦੋਂ ਹੀ ਪਤਾ ਲੱਗਦਾ ਜਦੋਂ ਸਾਰੀ ਮਸ਼ੀਨ ਭਰ ਜਾਂਦੀ ਹੈ। ਅਤੇ ਫਿਰ ਜੇ ਉਹ ਸੈਂਸਰ ਲੱਗਿਆ ਹੋਊਗਾ ਤਾਂ ਉਹ ਪਹਿਲਾਂ ਪਤਾ ਲੱਗ ਜੂਗਾ ਵੀ ਚੋਕ ਹੋਈ ਹੈ ਜਾਂ ਨਹੀਂ ਹੋਈ, ਜਾਂ ਵੀ ਚੱਕਰ ਤੋੜ ਰਿਹਾ ਇਕੱਲਾ ਪਿਛਲਾ ਥ੍ਰੈਸ਼ਰ ਜਾਂ ਨਹੀਂ। ਅਤੇ ਉਹ ਵਧੀਆ ਹੋ ਜੂਗਾ ਜੇ ਲੱਗ ਜੇ, ਪਰ ਆਪਾਂ ਲਾਵਾਂਗੇ, ਆਪਾਂ ਹੁਣ ਝੋਨੇ ਦੇ ਸੀਜ਼ਨ 'ਚ ਉਹ ਲਾ ਕੇ ਚਲਾਵਾਂਗੇ, ਕਿਉਂਕਿ ਦੋ ਸਕਰੀਨਾਂ ਤਾਂ ਲੱਗੀਆਂ ਹੋਈਆਂ, ਇੱਕ SMS ਵਾਲੀ ਲੱਗੀ ਹੈ, ਇੱਕ ਇਹ ਥ੍ਰੈਸ਼ਰ ਵਾਲੀ ਲੱਗੀ ਹੈ, ਅਤੇ ਇੱਕ ਆਪਾਂ ਉਹ ਲਾਵਾਂਗੇ ਦੂਜੇ ਥ੍ਰੈਸ਼ਰ ਵਾਲੀ। ਅਤੇ ਆਪਾਂ ਆਪਦੇ ਲਈ ਯਾਨੀ ਕਿ ਕਰਾਂਗੇ ਫੁੱਲ ਕੰਮ ਲਾ ਲੂ ਕੇ ਫਿਰ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ ਜਦੋਂ ਝੋਨੇ ਲਈ ਕਰਾਂਗੇ ਰਿਪੇਅਰ। ਕੇਰਾਂ ਤਾਂ ਵੈਸੇ ਮਸ਼ੀਨ ਨੂੰ ਕੰਪਨੀ ਛੱਡ ਕੇ ਆਵਾਂਗੇ, ਕਿਉਂਕਿ ਆਪਾਂ ਨੂੰ ਬਰਮ ਬਾਡੀ ਦੀ ਪ੍ਰੋਬਲਮ ਆਈ ਹੋਈ ਹੈ। ਅਤੇ ਇੱਕ ਉਰੋਂ ਜਿਹੜੀ ਆ ਸਾਊਂਡ ਟਰੈਪ ਹੁੰਦੀ ਹੈ, ਇਹ ਵੀ ਉਰੋਂ ਕਰੈਕ ਹੋ ਗਈ ਹੈ, ਵੇਖੋ ਇਹਦੀ ਵੀ ਪ੍ਰੋਬਲਮ ਆਈ ਹੋਈ ਆ ਆਪਾਂ ਨੂੰ, ਇਹ ਆਪਾਂ ਹੁਣ ਉਹਨਾਂ ਨੂੰ ਕਿਹਾ ਨਹੀਂ ਹਜੇ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਇਹ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।